ਵਾਹਿਗੁਰੂ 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 ਵਾਹਿਗੁਰੂ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਅਤੇ ਧੰਨ ਧੰਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਹੋਏ pind gujjarpura ਦੀ ਸਾਧ ਸੰਗਤ ਵੱਲੋਂ ਹਰ ਸਾਲ ਨਾਨਕ ਚੱਕ ਦੇ ਅੱਡੇ ਉੱਪਰ ਲੰਗਰ ਲਗਾਇਆ ਜਾਂਦਾ ਹੈ। ਇਸ ਵਾਰ ਵੀ ਮੁੱਖ ਸੇਵਾਦਾਰ ਗੁਰਲਾਲ ਸਿੰਘ ਫੌਜੀ ਦੀ ਅਗਵਾਈ ਹੇਠ pind gujjarpura ਵਿਖੇ ਅਰਦਾਸ ਕਰਨ ਉਪਰੰਤ ਟਰਾਲੀਆਂ ਉੱਪਰ ਰਸਦ ਲੱਦ ਕੇ ਨਾਨਕ ਚੱਕ ਅੱਡੇ ਉੱਪਰ ਸਾਰੇ ਨੌਜਵਾਨ ਪਹੁੰਚੇ। ਮੁੱਖ ਸੇਵਾਦਾਰ ਗੁਰਲਾਲ ਸਿੰਘ ਫੌਜੀ ਨੇ Majhalivetv ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ ਦੱਸਿਆ ਕਿ ਚਾਰ ਦਿਨ ਲੰਗਰ ਲਗਾਇਆ ਜਾਵੇਗਾ, ਜਿਸ ਵਿੱਚ ਵੱਖ-ਵੱਖ ਪ੍ਰਕਾਰ ਦੇ ਲੰਗਰ ਚੱਲਣਗੇ ਅਤੇ ਚਾਰ ਦਿਨ Majhalivetv ਤੇ ਆਨਲਾਈਨ ਲਾਈਵ ਪ੍ਰੋਗਰਾਮ ਚੱਲੇਗਾ। Majhalivetv ਤੇ ਪ੍ਰੋਗਰਾਮ ਵੇਖਣ ਲਈ ਬਿਨਾਂ ਸਪੇਸ ਤੋਂ YouTube ਅਤੇ Facebook ਉੱਪਰ ਟਾਈਪ ਕਰੋ Majhalivetv. ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਚੁਰਾਸੀ ਦੋ ਸੌ ਸਤੱਤਰ ਛਿਆਲੀ ਪੰਜ ਸੌ ਪਚਵੰਜਾ।
ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਅੰਤਰ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ ਅਤੇ ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਪੰਜ ਸੌ ਤੀਹਵੇਂ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦੇ ਹੋਇਆਂ ਆਪ ਸਭ ਸੰਗਤਾਂ ਜਾਣਦੀਆਂ ਹੋ ਕਿ pind gujjarpura ਸਾਧ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਨਾਨਕ ਚੱਕ ਦੇ ਅੱਡੇ ਤੇ ਚਾਰ ਦਿਨ ਦਾ ਲੰਗਰ ਲਗਾਇਆ ਜਾਂਦਾ ਆ। ਸੋ ਅੱਜ ਨੌਜਵਾਨ ਇਸ ਪੰਡਾਲ 'ਚ ਪਹੁੰਚ ਚੁੱਕੇ ਨੇ, ਜੋ ਕਿ ਕੱਲ੍ਹ ਸ਼ੁਰੂ ਤੋਂ ਸਵੇਰੇ ਸੱਤ ਵਜੇ ਤੋਂ ਚੌ ਤੇਰਾਂ ਤਰੀਕ ਤੱਕ ਰਾਤ ਤੱਕ ਇਹ ਅਟੁੱਟ ਲੰਗਰ ਚੱਲਣੇ ਨੇ। ਮਿਸ਼ਟਾਨ ਪਦਾਰਥਾਂ ਦੇ, ਚਾਹ ਪਕੌੜਿਆਂ ਦੇ ਲੰਗਰ ਅਤੇ ਲੰਗਰ ਪ੍ਰਸ਼ਾਦ ਦੇ ਲੰਗਰ ਚੱਲਣੇ ਨੇ। ਸੋ ਸੰਗਤਾਂ ਨੂੰ ਬੇਨਤੀ ਆ ਕਿ ਇਸ ਚਾਰ ਦਿਨ ਦਾ ਪ੍ਰੋਗਰਾਮ ਜੋ ਕਿ Majhalivetv ਤੇ ਸਾਰਾ ਆਨਲਾਈਨ ਦਿਖਾਇਆ ਜਾਊਗਾ, ਚਾਰ ਦਿਨ ਦਾ ਪ੍ਰੋਗਰਾਮ। ਸੋ ਸੰਗਤਾਂ ਨੇ ਸਾਡੇ ਪੰਡਾਲ 'ਤੇ ਪਹੁੰਚ ਕੇ ਹਾਜ਼ਰੀਆਂ ਭਰਨੀਆਂ ਤੇ ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦਰ ਤੇ ਨਮਸਕਾਰ ਕਰਕੇ ਆਪਣੀਆਂ ਮਨੋਕਾਮਨਾ ਸੰਪੂਰਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।